Jagat Sewak ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਮੁਹਿੰਮ ਚਲਾਈ ਜਾ ਰਹੀ ਹੈ। ਉਸੇ ਮੁਹਿੰਮ ਤਹਿਤ ਬਾਘਾਪੁਰਾਣਾ ਅਧੀਨ ਆਉਂਦੇ ਥਾਣਾ ਸਮਾਲਸਰ ਦੀ ਪੁਲਿਸ ਨੂੰ ਵੀ ਇੱਕ ਵੱਡੀ ਕਾਮਯਾਬੀ ਮਿਲੀ ਹੈ। ਪਤਾ ਲੱਗਾ ਗੁਰਜੰਟ ਸਿੰਘ ਨਾਮੀ ਵਿਅਕਤੀ ਨੂੰ ਐਸਆਈ ਕੁਲਦੀਪ ਸਿੰਘ ਵੱਲੋਂ 300 ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ ਗਿਆ। ਗੁਰਜੰਟ ਸਿੰਘ ਪਿੰਡ ਮਲਵਾਲ ਕਦੀਮ, ਜ਼ਿਲ੍ਹਾ ਫਿਰੋਜ਼ਪੁਰ ਦਾ ਰਹਿਣ ਵਾਲਾ ਹੈਗਾ। ਦੂਜੇ ਪਾਸੇ ਬਾਘਾਪੁਰਾਣਾ ਪੁਲਿਸ ਵੱਲੋਂ ਅੱਜ ਇੱਕ ਨਸ਼ਾ ਛੁਡਾਊ ਕੇਂਦਰ ਬੰਦ ਕਰਾਇਆ ਗਿਆ। ਮਿਲੀ ਜਾਣਕਾਰੀ ਮੁਤਾਬਕ ਨਸ਼ਾ ਛੁਡਾਊ ਕੇਂਦਰ ਬੰਦ ਕਰਾਉਣ ਵਾਸਤੇ ਵਿਸ਼ੇਸ਼ ਤੌਰ ਤੇ ਐਸਡੀਐਮ ਬੇਅੰਤ ਸਿੰਘ, ਡੀਐਸਪੀ ਦਲਵੀਰ ਸਿੰਘ, ਐਸਐਚਓ ਜਤਿੰਦਰ ਸਿੰਘ ਅਤੇ ਉਹਨਾਂ ਦੀ ਪੁਲਿਸ ਪਾਰਟੀ ਪਹੁੰਚੀ। ਮੌਕੇ ਤੇ ਜਦੋਂ ਨਸ਼ਾ ਛੁਡਾਊ ਕੇਂਦਰ ਦੀ ਚੈਕਿੰਗ ਕੀਤੀ ਗਈ ਤਾਂ ਉਸ ਮੌਕੇ 9 ਤੋਂ 10 ਨੌਜਵਾਨ ਹਾਜ਼ਰ ਪਾਏ ਗਏ। ਉਹਨਾਂ ਨੌਜਵਾਨਾਂ ਨੂੰ ਪੁਲਿਸ ਨੇ ਉਹਨਾਂ ਪਰਿਵਾਰਾਂ ਦੇ ਹਵਾਲੇ ਕਰ ਦਿੱਤਾ ਤੇ ਨਸ਼ਾ ਛੁਡਾਊ ਕੇਂਦਰ ਚਲਾਉਣ ਵਾਲੇ ਵਿਅਕਤੀ ਉੱਪਰ ਕਾਰਵਾਈ ਵੀ ਨਾਲ ਕਰ ਦਿੱਤੀ ਗਈ ਹੈ। ਇਸ ਸੰਬੰਧੀ ਡੀਐਸਪੀ ਦਲਵੀਰ ਸਿੰਘ ਨੇ ਪ੍ਰੈਸ ਨਾਲ ਗੱਲਬਾਤ ਕੀਤੀ ਆ। ਆਓ ਸੁਣਦੇ ਉਹਨਾਂ ਦਾ ਕੀ ਕਹਿਣਾ। ਡੀਐਸਪੀ ਸਾਹਿਬ, ਤੁਸੀਂ ਅੱਜ ਪ੍ਰੈਸ ਮੀਟਿੰਗ ਬੁਲਾਈ ਹੈਗੀ ਹੈ।
ਇਹ ਅੱਜ ਸਾਡੇ ਦੋਨੇ ਸਬ ਡਿਵੀਜ਼ਨ ਦੇ ਐਸਐਚਓਜ਼ ਨੇ ਵਧੀਆ ਕੰਮ ਕੀਤਾ ਹੈਗਾ। ਪਹਿਲਾਂ ਤਾਂ ਮੈਂ ਦੱਸਣਾ ਚਾਹਾਂਗਾ ਜੀ, ਸਾਡੇ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਦੀ ਰਹਿਨੁਮਾਈ ਹੇਠ ਅਸੀਂ ਕੱਲ ਰਾਤ ਨੂੰ ਇੱਕ ਮਲਵਾਲ ਕਦੀਮ ਦਾ ਲੜਕਾ ਹੈਗਾ ਗੁਰਜੰਟ ਸਿੰਘ, ਉਹਦੇ ਕੋਲੋਂ 300 ਗ੍ਰਾਮ ਹੈਰੋਇਨ, ਉਹਦਾ ਮੋਟਰਸਾਈਕਲ ਬਰਾਮਦ ਕਰਾਇਆ, ਉਹਦੇ ਤੇ ਪਰਚਾ ਦਿੱਤਾ 79 ਨੰਬਰ ਤੇ। ਉਹਨੂੰ ਅੱਜ ਪੇਸ਼ ਕਰਕੇ ਹੋਰ ਵੀ ਉਹ ਤੋਂ ਪੁੱਛਾਂਗੇ ਕਿਹਤੋਂ ਲੈ ਕੇ ਆਇਆ, ਕਿਹਨੂੰ ਅੱਗੇ ਦੇਣ ਜਾਣਾ ਸੀ ਉਹਨੇ, ਉਹ ਸਾਰਾ ਪਤਾ ਪੁੱਛ ਪੜਤਾਲ ਕਰਾਂਗੇ ਅਸੀਂ, ਉਹਦਾ ਪੇਸ਼ ਕਰਾਂਗੇ ਹੁਣੀ ਕੋਰਟ 'ਚ। ਦੂਸਰਾ, ਅੱਜ ਇੱਕ ਸ਼ਿਕਾਇਤ ਆਈ ਸੀ ਡੀਸੀ ਸਾਹਿਬ ਕੋਲੇ। ਡੀਸੀ ਸਾਹਿਬ ਦੇ ਕਹਿਣ ਤੇ ਐਸਡੀਐਮ ਸਾਹਿਬ ਤੇ ਤਹਿਸੀਲਦਾਰ ਸਾਹਿਬ ਬਾਘਾਪੁਰਾਣਾ ਨਿਗਰਾਨੀ ਹੇਠ ਅਸੀਂ ਰੇਡ ਕੀਤਾ ਸੀਗਾ। ਮੈਂ ਵੀ ਨਾਲ ਸੀ, ਐਸਐਚਓ ਸਾਹਿਬ ਨਾਲ ਸੀਗੇ। ਜਿਹੜਾ ਰਸਤਾ ਹੈਗਾ ਰਾਜੇਆਣੇ ਤੋਂ ਆਲਮ ਵਾਲੇ ਨੂੰ ਜਾਂਦਾ ਹੈ, ਉੱਥੇ ਇੱਕ ਨਿਊ ਵੇ ਡਰੱਗ ਸੈਂਟਰ ਕੰਮ ਕਰ ਰਿਹਾ ਸੀਗਾ, ਜਿਹਦਾ ਕਿ ਪਤਾ ਲੱਗਿਆ ਸੀ ਵੀ ਉਹ ਨਜਾਇਜ਼ ਹੈਗਾ। ਪਹਿਲਾਂ ਵੀ ਉਹ 'ਤੇ ਪਰਚੇ ਦਰਜ ਹੈਗੇ ਨੇ ਤੇ ਹੁਣ ਵੀ ਉਹਦੇ ਕੋਲ ਕੋਈ ਲਾਇਸੈਂਸ ਨਹੀਂ ਸੀਗਾ। ਉੱਥੇ ਅਸੀਂ ਰੇਡ ਕੀਤਾ, ਤਹਿਸੀਲਦਾਰ ਦੇ ਸਾਹਮਣੇ, ਆਪਣੇ ਐਸਡੀਐਮ ਸਾਹਿਬ ਦੇ ਸਾਹਮਣੇ ਅਸੀਂ ਤਕਰੀਬਨ 10 ਦੇ ਕਰੀਬ ਬੰਦੇ ਉੱਥੋਂ ਜਿਹੜੇ ਕਿ ਰੈਸਕਿਊ ਕਰਕੇ ਲਿਆਏ ਆ। ਉਹਨਾਂ ਦੇ ਅਸੀਂ ਪੁੱਛ ਪੜਤਾਲ ਕਰ ਰਹੇ ਹਾਂ। ਉਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਉਹਨਾਂ ਦੇ ਹਵਾਲੇ ਕੀਤਾ ਜਾਏਗਾ, ਜਾਂ ਜਿਹਦੇ ਪੇਰੈਂਟਸ ਨਹੀਂ ਆਉਣਗੇ ਤਾਂ ਉਹਨੂੰ ਅਸੀਂ ਜਿਹੜਾ ਜਨੇਰ ਸੈਂਟਰ ਹੈ ਉਸ 'ਚ ਦਾਖਲ ਕਰਾਵਾਂਗੇ। ਤੇ ਜਿਹੜਾ ਉਹ ਇਹਦਾ ਮਾਲਿਕ ਹੈਗਾ ਸੈਂਟਰ ਦਾ, ਜਿਹੜਾ ਕਿ ਨਜਾਇਜ਼ ਚੱਲ ਰਿਹਾ ਸੀ, ਸੁਖਵੰਤ ਸਿੰਘ ਬਰਾੜ, ਉਹਦੇ ਖਿਲਾਫ ਅਸੀਂ ਪਰਚਾ ਦਰਜ ਕਰਨ ਜਾ ਰਹੇ ਹਾਂ।
ਡੀਐਸਪੀ ਸਾਹਿਬ, ਇਹ ਬਾਰ-ਬਾਰ ਇੱਥੇ ਰੇਡਾਂ ਵੀ ਪੈ ਰਹੀਆਂ ਤੇ ਉਹ ਬਾਰ-ਬਾਰ ਚਲਾ ਵੀ ਰਿਹਾ ਹੈ, ਤੇ ਕਾਰਨ ਕੀ ਹੈ ਵੈਸੇ?
ਕਾਰਨ ਇਹੀ ਲੱਗਦਾ ਹੈ ਵੀ ਇਹਦੇ ਕੋਲੇ ਹੋਰ ਕੋਈ ਕਮਾਈ ਦਾ ਸਾਧਨ ਨਹੀਂ ਹੈ, ਇਸ ਕਰਕੇ ਬਾਰ-ਬਾਰ ਇਹਦੇ ਚਲਿਆ ਜਾਂਦਾ ਹੈ। ਅਸੀਂ ਇਹਨੂੰ ਰੋਕਿਆ ਵੀ ਹੈ, ਕਈ ਵਾਰ ਰੋਕਿਆ, ਪਰਚੇ ਵੀ ਦਿੱਤੇ ਨੇ, ਪਰ ਇਹ ਜ਼ਮਾਨਤ ਕਰਾ ਕੇ ਆ ਕੇ ਫੇਰ ਉੱਥੇ ਹੀ ਸ਼ੁਰੂ ਹੋ ਜਾਂਦਾ ਹੈ। ਤੇ ਜੋ ਪਤਾ ਲੱਗਿਆ ਇਹਦੇ ਕੋਲੇ ਹੋਰ ਕਮਾਈ ਦਾ ਸਾਧਨ ਨਹੀਂ, ਇਸ ਕਰਕੇ ਇਹ ਬਾਰ-ਬਾਰ ਕਰਦਾ। ਪਰ ਇਹਨੂੰ ਇਸ ਵਾਰ ਇਹਨੂੰ ਸਖਤ ਸਜ਼ਾ ਲਈ ਅਸੀਂ ਰਿਕਮੈਂਡ ਕਰਾਂਗੇ ਤੇ ਇਹਨੂੰ ਕਿਹਾ ਜਾਏਗਾ ਜਾਂ ਤਾਂ ਇਹ ਲਾਇਸੈਂਸ ਲੈ ਲੇ, ਨਹੀਂ ਅਦਰਵਾਈਜ਼ ਇਹ ਸੈਂਟਰ ਬੰਦ ਕਰੇ।